ਕਿਸਾਨੀ ਸੰਘਰਸ਼ ਜਿੱਥੇ ਪੰਜਾਬੀਆਂ ਸਮੇਤ ਦੇਸ਼ ਭਰ ਦੇ ਲੋਕਾਂ ਵੱਲੋਂ ਵਸ ਛੜ ਕੇ ਯੋਗਦਾਨ ਪਾਇਆ ਜਾ ਰਿਹਾ ਹੈ ਉੱਥੇ ਹੀ ਹੁਣ ਐਨ ਆਰ ਆਈ ਵੱਲੋਂ ਵੀ ਕਿਸਾਨੀ ਸੰਘਰਸ਼ ਐ ਉੱਥੇ ਹੀ ਹੁਣ ਪ੍ਰਵਾਸੀ ਭਾਰਤੀਆਂ ਦੇ ਵਿਆਹ ਸਮਾਗਮਾਂ 'ਚ ਵੀ ਕਿਸਾਨੀ ਸੰਘਰਸ਼ ਦੀ ਗੂੰਜ ਉੱਠਣੀ ਸ਼ੁਰੂ ਹੋ ਗਈ ਹੈ ਅਜਿਹਾ ਇੱਕ ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਦੇਖਣ ਨੂੰ ਆਇਆ ਹੈ ਜਿੱਥੇ ਇੱਕ ਐਨਆਰਆਈ ਲਾੜਾ ਆਪਣੀਆਂ ਗੱਡੀਆਂ ਤੇ ਕਿਸਾਨੀ ਝੰਡੇ ਲਾ ਕੇ ਲਾੜੇ ਨੂੰ ਵਿਆਹਣ ਆਇਆ ਹੈ ਇਸ ਸਬੰਧੀ ਜੋ ਲਾੜੇ ਅਤੇ ਉਸਦੇ ਪਿਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਹੈ ਕਿ ਇੱਕ ਪਾਸੇ ਜਿੱਥੇ ਉਹਨਾਂ ਨੂੰ ਵਿਆਹ ਦੀ ਖੁਸ਼ੀ ਹੈ ਉੱਥੇ ਹੀ ਇੰਨੀ ਠੰਡ ਚ ਦਿੱਲੀ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਡਟੇ ਕਿਸਾਨਾਂ ਲਈ ਦੁੱਖ ਵੀ ਹੋ ਰਿਹਾ ਹੈ ਕਿਉਂਕਿ ਸਰਕਾਰ ਦੀਆਂ ਮਾਰੂ ਨੀਤੀਆਂ ਦਾ ਖਾਮਿਆਜ਼ਾ ਅੱਜ ਸਭ ਤੋਂ ਵੱਧ ਕਿਸਾਨਾਂ ਨੂੰ ਪੂਖਣਾ ਪੈ ਰਿਹਾ ਹੈ ਤੋਂ ਪਹਿਲਾਂ ਕਿਸਾਨਾਂ ਦੇ ਨਿਆਣੇ ਸਾਡੇ ਬਾਪੂ ਵੀ ਜਿਹੜੋ ਨੇ ਵੀ ਕਿਸਾਨੀ ਸੀ ਕਰਦੇ ਆ ਹੁਣ ਵੀ ਕਰਦੇ ਆ ਇਸ ਲਈ ਅਸੀਂ ਕਿਸਾਨਾਂ ਦੀ سپورਟ ਦੇ ਵਿੱਚ ਝੰਡੇ ਲਾ ਕੇ ਆਏ ਆ ਜਿਹੜੇ ਮੌਤੀ ਨੇ ਕਾਲੇ ਕਾਨੂੰਨ ਬਣਾਏ ਆ ਵਾਪਸ ਲਾਵੇ ਤੇ ਅਸੀਂ ਇਹਦਾ ਵਿਰੋਧ ਕਰਦੇ ਆ ਕੀ ਦੇਖੋ ਜੀ ਸਾਡੇ ਇਹ ਆ ਵੀ ਅਸੀਂ ਕਿਸੇ ਵੀ ਤਰ੍ਹਾਂ ਕਿੱਦਾਂ ਵੀ ਕਰਕੇ ਆਪਣੇ ਆਪਣੇ ਬਜ਼ੁਰਗਾਂ ਦੀ ਬਣਾਈ ਹੋਈ ਜ਼ਮੀਨ ਨੂੰ ਬਚਾ ਸਕੀਏ ਕਿਸੇ ਵੀ ਤਰ੍ਹਾਂ ਕੁਝ ਵੀ ਕਰੀਏ ਮੈਨੂੰ ਇਹ ਵਧੀਆ ਲੱਗਿਆ ਕਿ ਮੈਂ ਆਪਣੇ ਵਿਆਹ ਦੇ ਵਿੱਚ ਵੀ ਝੰਡੀਆਂ ਲਾ ਕੇ ਜਾਵਾਂ ਇਸ ਜੋ ਕਾਲੇ ਕਾਨੂੰਨ ਬਣਾਏ ਇਹਨਾਂ ਦਾ ਵਿਰੋਧ ਕਰਾਂ ਤੇ ਇਸ ਕਰਕੇ ਮੈਂ ਲਾ ਕੇ ਆਇਆ ਮੇਰਾ ਨਾਮ ਸੁਰਜੀਤ ਸਿੰਘ ਹੈ ਜੀ ਜੀ ਸਿੰਘ ਜੀ ਅੱਜ ਤੁਹਾਡੇ ਬੇਟੇ ਦਾ ਵਿਆਹ ਆ ਝੰਡੇ ਲਾ ਕੇ ਆਏ ਕੀ ਕਾਰਨ ਕਾਰਨ ਅਸੀਂ ਅਫਸੋਸ ਕਰ ਰਹੇ ਆ ਵੀ ਮੋਦੀ ਸਰਕਾਰ ਸਾਡੇ ਬਾਰੇ ਸੋਚ ਕੁਛ ਨਹੀਂ ਲਈ ਜੀ ਇਸ ਕਰਕੇ ਅਸੀਂ ਉਹਦਾ ਦੁੱਖ ਮਨਾ ਰਹੇ ਆ ਸਾਡੇ ਬੇਟੇ ਦੀ ਸ਼ਾਦੀ ਹੋਣ ਦੇ ਬਾਵਜੂਦ ਖੁਸ਼ੀ ਦੇ ਵਿੱਚ ਵੀ ਅਸੀਂ ਦੁੱਖ ਮਹਿਸੂਸ ਕਰ ਰਹੇ ਆ ਉਹਦਾ ਸਾਰੀਆਂ ਗੱਡੀਆਂ ਤੇ ਲਗਾਏ ਹੋਏ ਕਿੱਥੋਂ ਤਕਰੀਬਨ ਸਾਰੀਆਂ ਤੇ ਲੱਗੇ ਕਿੱਥੋਂ ਆਏ ਆ ਪਿੰਡ ਪਥਰਾੜੀਆਂ ਜੀ ਡਿਸਟ੍ਰਿਕਟ ਹੁਸ਼ਿਆਰਪੁਰ ਚ ਕੁੜੀ ਵੱਲੋਂ ਵੀ ਰਿਸਪੌਂਸ ਵਧੀਆ ਮਿਲਿਆ ਇਹਨਾਂ ਦਾ ਹਾਂਜੀ ਹਾਂਜੀ ਤੁਸੀਂ ਵੀ ਬਰਾਤ ਚ ਆਏ ਹੋ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਭਾਜੀ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਪਰसों ਹੀ ਦਿੱਲੀ ਤੋਂ ਆਏ ਆ ਜਿਹੜੇ ਕਾਲੇ ਕਾਨੂੰਨ ਆ ਇਹ ਬਿਲਕੁਲ ਕਿਸਾਨ ਮਾਰੂ ਕਾਨੂੰਨ ਆ ਤੇ ਮਤਲਬ ਅਸੀਂ ਇਹ ਮੰਗ ਕਰਦੇ ਆ ਕਿ ਜਲ ਤੋਂ ਜਲ ਦੇ ਕਾਨੂੰਨ ਰੱਦ ਕੀਤੇ ਜਾਣ ਵਿਆਹ ਦੀ ਖੁਸ਼ੀ ਦੇ ਨਾਲ-ਨਾਲ ਹੀ ਅਸੀਂ ਜਿਹੜਾ ਕਿਸਾਨਾਂ ਦੇ ਵਿਰੋਧ ਵਿੱਚ ਕਾਲੇ ਕਾਨੂੰਨ ਬਸੇ ਆ ਨਾਲ-ਨਾਲ ਖੁਸ਼ੀ ਦੇ ਨਾਲ-ਨਾਲ ਅਸੀਂ ਇਹ ਰੋਸ ਵੀ ਕਰਦੇ ਆ ਕਿ ਮਤਲਬ ਜਿਹੜੇ ਕਾਨੂੰਨ ਆ ਜਲ ਤੋਂ ਜਲ ਦੇ ਰੱਦ ਹੋਣੇ ਚਾਹੀਦੇ ਆ ਇਹ ਸਾਡੇ ਵੀਰ ਬਿਕਰਮ ਸਿੰਘ ਜੀ ਇਟਲੀ ਤੋਂ ਆਏ ਆ ਇਹ ਜਿੱਦਣ ਦੇ ਆਏ ਆ ਇਹਨਾਂ ਨੇ ਕਾਫੀ ਸਾਨੂੰ ਮਾਇਆ ਦੇ ਵੱਲੋਂ ਵੀ ਮਦਦ ਕੀਤੀ ਆ ਪਿੰਡ ਦੇ ਨਾਲ ਸਹਿਯੋਗ ਦਿੱਤਾ ਆ ਉੱਥੇ ਧਰਨਿਆਂ ਵਾਸਤੇ ਮਾਇਆ ਦਾ ਸਹਿਯੋਗ ਦਿੱਤਾ ਆ ਕਾਫੀ ਤਰ੍ਹਾਂ ਦਾ ਇਹ ਸਹਿਯੋਗ ਪਾ ਰਹੇ ਇਹਨਾਂ ਦੇ ਫਾਦਰ ਸਾਹਿਬ ਵੀ ਪਾ ਰਹੇ ਆ ਜੀ ਇਦਾਂ ਦੇ ਹਰ ਕੰਮ ਦੇ ਵਿੱਚ ਇਹ ਸਹਿਯੋਗ ਦੇ ਰਹੇ ਆ ਤੇ ਇਸੇ ਤਰ੍ਹਾਂ ਹੀ ਨਹੀਂ ਇਹ ਝੰਡੇ ਲਾ ਕੇ ਜਿਹੜਾ ਆ ਖੁਸ਼ੀ ਦੇ ਨਾਲ-ਨਾਲ ਆਪਣਾ ਰੋਸ ਜਿਹੜਾ ਕਿਸਾਨੀ ਪ੍ਰਤੀ ਜਿਹੜਾ ਗਲਤ ਕਾਨੂੰਨਾਂ ਪ੍ਰਤੀ ਜਿਹੜਾ ਹੈਗਾ ਉਹ ਇਨੀ ਰੋਸ ਵੀ ਨਾਲ-ਨਾਲ ਆਪਣਾ ਪ੍ਰਗਟ ਕੀਤਾ ਜੀ ਓਕੇ ਜੀ